Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਗੁਰਦਾਸਪੁਰ ਦੇ ਕਸਬਾ ਦੀਨਾਨਗਰ ਦੇ ਪਿੰਡ ਡੀਡਾ ਸਾਂਸੀਆ, ਜੋ ਕਿ ਇੱਕ ਨਸ਼ੇ ਲਈ ਬਦਨਾਮ ਪਿੰਡ ਹੈ, ਇਸ ਪਿੰਡ ਵਿੱਚ ਕੁਝ ਸਮਾਂ ਪਹਿਲਾਂ ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਝਾੜੀਆਂ ਵਿੱਚੋਂ ਮਿਲੀਆਂ ਸਨ, ਜਿਨ੍ਹਾਂ ਦੀ ਮੌਤ ਨਸ਼ੇ ਦੀ ਓਵਰਡੋਜ਼ ਕਰਕੇ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਪਿੰਡ ਦੀ ਘੇਰਾਬੰਦੀ ਕਰ ਨਸ਼ਾ ਤਸਕਰਾਂ ਦੇ ਛੇ ਘਰਾਂ ਨੂੰ ਸੀਲ ਕੀਤਾ ਗਿਆ ਸੀ ਅਤੇ ਚੌਂਤੀ ਦੇ ਕਰੀਬ ਨਸ਼ਾ ਤਸਕਰਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਅੱਜ ਪੁਲਿਸ ਵੱਲੋਂ ਫਿਰ ਤੋਂ ਵੱਡੀ ਕਾਰਵਾਈ ਕਰਦੇ ਹੋਏ ਗਿਆਰਾਂ ਨਵੰਬਰ ਦੋ ਹਜ਼ਾਰ ਤੇਈ ਨੂੰ ਧਾਰੀਵਾਲ ਪੁਲਿਸ ਵੱਲੋਂ ਇੱਕ ਸੌ ਕਿਲੋ ਭੁੱਕੀ, ਚੂਰਾ ਪੋਸਤ ਸਮੇਤ ਫੜੇ ਗਏ ਆਰੋਪੀ ਕਰਨੈਲ ਚੰਦ ਵਾਸੀ ਦੀਨਾਨਗਰ ਪਿੰਡ ਡੀਡਾ ਸਾਂਸੀਆ ਦੀ ਅੱਜ ਡੀਐਸਪੀ ਕੁਲਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਧਾਰੀਵਾਲ ਪੁਲਿਸ ਨੇ ਅਠੱਤੀ ਲੱਖ ਰੁਪਏ ਦੀ ਪ੍ਰਾਪਰਟੀ ਅਟੈਚ ਕੀਤੀ ਹੈ, ਜਿਸ ਵਿੱਚ ਤਸਕਰ ਦਾ ਘਰ, ਦੋ ਮੋਟਰਸਾਈਕਲ ਅਤੇ ਟਰੈਕਟਰ ਨੂੰ ਜ਼ਬਤ ਕੀਤਾ ਗਿਆ ਹੈ ਅਤੇ ਪੁਲਿਸ ਵੱਲੋਂ ਮਾਮਲੇ ਦੀ ਅਗਲੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪਿਛਲੇ ਸਾਲ ਗਿਆਰਾਂ ਨਵੰਬਰ ਨੂੰ ਸਟਾਫ ਗੁਰਦਾਸਪੁਰ ਦੇ ਸਹਿਯੋਗ ਨਾਲ ਧਾਰੀਵਾਲ ਥਾਣਾ ਪੁਲਿਸ ਵੱਲੋਂ ਪਿੰਡ ਗੁਰਦਾਸਪੁਰ ਨੰਗਲ ਨੇੜਿਓਂ ਇੱਕ ਟਰੱਕ ਵਿੱਚ ਇੱਕ ਸੌ ਕਿਲੋ ਭੁੱਕੀ ਲਿਆਂਦੇ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਵਿੱਚੋਂ ਇੱਕ ਅਸ਼ਵਨੀ ਕੁਮਾਰ ਵਾਸੀ ਬਹਿਰਾਮਪੁਰ ਅਤੇ ਦੂਜਾ ਕਰਨੈਲ ਸਿੰਘ ਉਰਫ ਗੋਗੀ ਵਾਸੀ ਡੀਡਾ ਸੰਸੀਆ ਸ਼ਾਮਿਲ ਸੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਧਾਰੀਵਾਲ ਵਿਖੇ ਇੱਕ F I R, N D P S the F I R lodge ਹੋਈ ਸੀ, ਸੌ ਕੁਇੰਟਲ ਭੁੱਕੀ ਬਰਾਮਦ ਕੀਤੀ ਸੀ। ਉਹਦੇ ਸਬੰਧ 'ਚ ਫਿਰ ਐਫ ਆਈ ਆਰ ਤੋਂ ਬਾਅਦ ਜਿਹੜੇ ਅ, ਕਰਨੈਲ ਚੰਦ ਅ, ਗੋਗੀ ਆ ਡੀਡਾ ਸਾਂਸੀਆਂ ਦਾ, ਉਹਦੇ ਹੀ ਫਿਰ ਅਸੀਂ ਪ੍ਰਾਪਰਟੀ ਦੇ ਵੇਰਵੇ ਵੀ ਇਕੱਠੇ ਕੀਤੇ, ਅਠਾਹਠ ਐਫ ਦੀ ਅਸੀਂ ਕਾਰਵਾਈ ਸ਼ੁਰੂ ਕੀਤੀ, ਜਿਸ 'ਚ ਸਾਨੂੰ ਫਿਰ ਉਹ ਉਹਦੀ ਜੋ ਉਹਨੇ ਪ੍ਰਾਪਰਟੀ ਬਣਾਈ ਸੀ, ਉਹਦੇ ਸੰਬੰਧੀ ਅਸੀਂ ਆਪਣਾ ਅਟੈਚਮੈਂਟ ਸੰਬੰਧੀ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਭੇਜਿਆ ਸੀ। ਉਹਨਾਂ ਵੱਲੋਂ ਕੇਸ ਦੀ ਪੂਰੇ ਦੀ ਉਹਨੂੰ ਜਾਂਚ ਕਰਕੇ ਤੇ ਜਿਹੜੀ ਅਸੀਂ ਰਿਕੁਐਸਟ ਭੇਜੀ ਸੀ ਉਹਦੇ 'ਤੇ ਫਿਰ ਉਹਨਾਂ ਨੇ ਉਹਦੀ ਪ੍ਰਾਪਰਟੀ ਫਰੀਜ਼ ਕਰਨ ਦੇ ਆਰਡਰ ਕੀਤੇ ਸੀ, ਤੇ ਜਿਹੜੇ ਕਿ ਅੱਜ ਉਹਨਾਂ ਉਸ ਜਿਹੜੀ ਕਾਰਵਾਈ ਆ ਉਹਨੂੰ ਅਮਲ 'ਚ ਲਿਆਂਦਾ ਗਿਆ ਸੀ। ਉਹਦੇ ਪਿੰਡ ਜਾ ਕੇ ਉਹਦੇ, ਅਹ, ਉਹ ਆਪ ਨਹੀਂ ਸੀ ਘਰ, ਉਹਦੀ ਵਾਈਫ ਸੀ, ਉਹਨੂੰ ਆਪਾਂ ਉਹਦੇ ਆਰਡਰ ਦਿੱਤੇ ਤੇ ਉਸ ਸੰਬੰਧੀ ਬਾਕੀ ਜੋ ਵੀ ਕਾਨੂੰਨੀ ਪ੍ਰਕਿਰਿਆ ਉਹ ਕੀਤੀ ਜਾ ਰਹੀ ਹੈ।
ਸਰ, ਇਹਦੀ ਕਿੰਨੀ ਪ੍ਰਾਪਰਟੀ ਸੀ?
ਇਹਦੀ ਕਰੀਬ ਅਠੱਤੀ ਲੱਖ ਦੀ ਪ੍ਰਾਪਰਟੀ ਇਹਦੀ ਜਿਹੜੀ ਆ ਉਹ ਅਠੱਤੀ ਲੱਖ ਦੋ ਹਜ਼ਾਰ ਪ੍ਰਾਪਰਟੀ ਦੇ ਜਿਹੜੇ ਸੀਗੇ, ਉਹਦੇ 'ਚ ਇਹਦਾ ਘਰ ਹੈ, ਇਹਦਾ ਇੱਕ ਕੈਂਟਰ ਹੈ, ਮੋਟਰਸਾਈਕਲ ਨੇ ਦੋ ਬੁਲਟ ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ ਹੈ, ਤੇ ਉਹ ਇੱਦਾਂ ਅਠੱਤੀ ਲੱਖ ਟੋਟਲ ਬਣਦਾ। ਉਹ ਉਹ- ਉਹਦੀ ਫਰੀਜ਼ ਦੇ ਆਰਡਰ ਜਿਹੜੇ ਆ ਉਹ ਉਹਨਾਂ ਦੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਇਹਦੇ।